ਕਿਆ ਸ਼ਾਨਦਾਰ ਹੈ, ਕਿੰਨੀ ਸ਼ਾਂਤੀ ਹਨਾ।
ਕਿਹਦਾ ਦਰਖਤ ਹੈ ਇਹ?
ਹਮ।
ਨਹੀਂ, ਦਰਖਤ ਕਾਹਦਾ?
ਕਿਆ ਦਰਖਤ ਪੁੱਤ।
ਸੋਹਰਾ ਤੇ ਖੋਲਿਆ, ਸੋਹਰੇ ਤੇ ਖੋਲਿਆ।
ਹਾਂਜੀ।
ਹਾਂ, ਸੋਹਰੇ ਦਾ ਪੇੜਾ ਇੱਕ ਪੰਜ ਅਲੱਗ ਹੈ, ਇੱਕ ਅਲੱਗ।
ਅੱਛਾ, ਉਹ ਫਲ ਵੀ ਲੱਗਦਾ ਈ।
ਹਾਂਜੀ, ਫਲ ਹੁਣ ਲੱਗਣ ਨੂੰ ਤਿਆਰ ਹੋ ਸਾਲ ਵਿੱਚ ਦੋ ਵਾਰ ਲੱਗਦਾ ਫਲ।
ਠੰਡਾ ਪਿਆ ਏ।
ਲਿਪਿਆ ਮੰਮੀ, ਲਿਪਿਆ ਹੋਇਆ ਹਾਂ।
ਲਿਪਿਆ ਹੋਇਆ ਠੰਡਾ ਪਿਆ ਏ। ਗੁਰਫਤਿਹ ਕਿੱਥੇ ਗਿਆ? ਗੁਰਫਤਿਹ, ਗੁਰਫਤਿਹ, ਆ ਬਾਬਾ ਜੀ।
ਬਾਬੇ, ਦੱਸੂਗਾ ਥੋੜਾ ਇਤਿਹਾਸ।
ਡੈਡੀ, ਡੈਡੀ,
ਸੇ ਇਕੱਠੇ ਹੋ ਲੈਣਾ।
ਡੈਡੀ, ਆ ਜਾਓ ਇੱਧਰ ਨੂੰ।
ਹਾਂਜੀ, ਹਾਂ, ਦੱਸ ਦਿਓ, ਦੱਸ ਦਿਓ ਥੋੜਾ ਜਿਹਾ।
ਬਾਬਾ ਜੀ ਆ ਗਏ।
ਫਤਿਹ, ਕਿਰਪਾ ਕਰ ਦਿਓ ਜੀ।
ਆ ਜਾਓ, ਆ ਜਾਓ।
ਆ ਇਤਿਹਾਸ ਦੱਸਣ ਲੱਗੇ ਆ।
ਇਹ ਮਾਂ। ਹਾਂਜੀ, ਆ ਜਾਓ।
ਆ ਜਾਓ, ਆ ਜਾਓ।
ਵਾਹਿਗੁਰੂ ਵਾਹਿਗੁਰੂ।
ਚੁੱਪ ਚੁੱਪ ਕਰ ਜਾ।
ਗੁਰਫਤਿਹ ਮਾਲਕ।
ਜੀ ਨੂੰ ਫੜੀ।
ਉਹ ਸੁਣੋ ਇਤਿਹਾਸ ਭਾਈ।
ਗੋਲਕ ਚ ਪਾਓ, ਗੋਲਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਇੱਥੋਂ ਦਾ ਇਤਿਹਾਸ, ਜਿਸ ਸਮੇਂ ਧੰਨ ਗੁਰੂ ਨਾਨਕ ਦੇਵ ਜੀ, ਨਾਨਕ ਮਾਤਾ ਸਾਹਿਬ ਦੀ ਤੀਸਰੀ ਉਦਾ- ਉਦਾਸੀ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ, ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਜੀਵਨ ਵਿੱਚ ਚਾਰ ਉਦਾਸੀਆਂ ਕੀਤੀਆਂ ਨੇ, ਜਿਹਨੂੰ ਕਹਿੰਦੇ ਸਨ ਯਾਤਰਾ। ਤੇ ਤਿੰਨ ਉਦਾਸੀਆਂ ਦੇ ਵਿੱਚ ਭਾਈ ਮਰਦਾਨਾ ਜੀ ਨਾਲ ਸਨ। ਇੱਕ ਉਦਾਸੀ ਦੇ ਵਿੱਚ, ਜਿਹੜੀ ਦੂਸਰੀ ਉਦਾਸੀ ਸੀ ਨਾ, ਉਸ ਉਦਾਸੀ ਵਿੱਚ ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਜੀ ਨਾਲ ਲੈ ਕੇ ਨਹੀਂ ਆਏ ਸਨ। ਉੱਤਰਾਖੰਡ 'ਚ ਦੋ ਉਦਾਸੀਆਂ ਹੋਈਆਂ ਨੇ ਯੂਪੀ ਵਿੱਚ, ਇੱਕ ਦੂਸਰੀ ਤੇ ਤੀਸਰੀ। ਜਿਹੜੀ ਦੂਸਰੀ ਉਦਾਸੀ ਸੀ, ਉਸ ਸਮੇਂ ਇਕੱਲੇ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੋਂ ਤਕਰੀਬਨ ਚਾਲੀ ਕਿਲੋਮੀਟਰ ਪਿੱਛੇ ਨਾਨਕਪੁਰ ਟਾਂਡਾ ਗੁਰੂ ਘਰ ਪਿਆ ਹੈ। ਉੱਥੇ ਲੋਕ ਕੀ ਕਰਦੇ ਸਨ, ਇਤਨੇ ਘਰ ਦੇ ਇਤਨੇ ਹਾਲਤ ਉਹਨਾਂ ਦੀ ਮਾੜੀ ਸੀ, ਇੰਨੇ ਗਰੀਬ ਸਨ, ਘਰ ਵਿੱਚ ਬੱਚਾ ਪੈਦਾ ਹੁੰਦਾ ਸੀ ਤੇ ਬੱਚੇ ਨੂੰ ਮੰਡੀ ਵਿੱਚ ਵੇਚ ਕੇ, ਜਿਵੇਂ ਅੱਜ ਲੋਕਾਂ ਲੋਕੀ ਜਾਨਵਰ ਦੀ ਮੰਡੀ ਲੱਗਦੀ ਹੈ ਨਾ, ਉਸ ਸਮੇਂ ਉੱਥੇ ਬੱਚਿਆਂ ਦੀ ਮੰਡੀ ਲੱਗਦੀ ਸੀ। ਘਰ 'ਚ ਬੱਚਾ ਪੈਦਾ ਹੁੰਦਾ ਸੀ, ਬੱਚੇ ਨੂੰ ਗਾਂਹ ਵੇਚ ਦੇਣਾ ਤੇ ਘਰ ਦਾ ਗੁਜ਼ਾਰਾ ਲੋਕ ਚਲਾਉਂਦੇ ਸਨ। ਉੱਥੇ ਗੁਰੂ ਨਾਨਕ ਦੇਵ ਜੀ ਮਹਾਰਾਜ ਤਿੰਨ ਵਾਰੀ ਵਿਕੇ ਨੇ ਉਸ ਮੰਡੀ ਦੇ ਵਿੱਚ। ਫਿਰ ਲੋਕਾਂ ਨੂੰ ਕੀਤਾ, ਉਹ ਭਲਿਓ, ਇਹ ਕਰਮ ਛੱਡ ਦਿਓ, ਇਹ ਕਿਰਤ ਕਮਾਈ ਕਰੋ ਤੇ ਨਾਮ ਜਪੋ ਤੇ ਤੁਹਾਡੇ ਤੇ ਬੜੀ ਕਿਰਪਾ ਹੋਏਗੀ। ਉੱਥੇ ਗੁਰੂ ਨਾਨਕ ਦੇਵ ਜੀ ਤਿੰਨ ਵਾਰੀ ਵੇਖ ਕੇ ਲੋਕਾਂ ਨੂੰ ਸਮਝਾ ਕੇ ਉੱਥੇ ਅੱਜ ਲੋਕ ਬੜੇ ਅਮੀਰ ਨੇ, ਉੱਥੇ ਗੁਰੂ ਘਰ ਬਣਿਆ ਹੈ। ਉਸ ਤੋਂ ਬਾਅਦ ਭਾਈ ਮਰਦਾਨਾ ਜੀ ਨੂੰ ਲੈ ਕੇ ਨਾਨਕ ਮਾਤਾ ਸਾਹਿਬ ਜੀ ਗੁਰੂ ਨਾਨਕ ਦੇਵ ਜੀ ਧਰਤੀ ਤੇ ਆਏ ਨੇ। ਗੁਰੂ ਨਾਨਕ ਦੇਵ ਜੀ ਦੀ ਧਰਤੀ ਤੋਂ ਆਉਣ ਤੋਂ ਪਹਿਲਾਂ ਨਾਨਕ ਮਾਤਾ ਸਾਹਿਬ ਦੀ ਧਰਤੀ ਤੇ ਪਹਿਲੇ ਸਿੱਧ ਰਹਿੰਦੇ ਸਨ।
ਗੋਰਖਨਾਥ, ਮਛੰਦਰਨਾਥ, ਭੰਗਰਨਾਥ ਤੇ ਕੰਨ ਪਾਟੇ ਜੋਗੀ ਸਨ। ਤੇ ਗੁਰੂ ਨਾਨਕ ਦੇਵ ਜੀ ਤੋਂ ਆਉਣ ਤੋਂ ਪਹਿਲਾਂ ਜਿਹੜਾ ਪਿੱਪਲ ਸਾਹਿਬ ਅੱਜ ਵੇਖਦੇ ਆ ਨਾ ਨਾਨਕ ਮਾਤਾ ਸਾਹਿਬ ਵਾਲਾ, ਉਹ ਟਾਈਮ ਸੁੱਕਿਆ ਹੋਇਆ ਸੀ। ਤੇ ਗੁਰੂ ਨਾਨਕ ਦੇਵ ਜੀ ਨੇ ਐਸੀ ਕਿਰਪਾ ਕੀਤੀ, ਉਹਨਾਂ ਦੇ ਆਉਣ ਦੇ ਨਾਲ ਪਿੱਪਲ ਸਾਹਿਬ ਨੂੰ ਹਰਾ ਭਰਾ ਕਰ ਦਿੱਤਾ ਹੈ। ਤਾਂ ਹੀ ਸਿੱਧਾਂ ਨੇ ਗੁਰੂ ਪਾਤਸ਼ਾਹ ਦੇ ਨਾਲ ਵਿਰੋਧ ਕੀਤਾ ਸੀ, ਸਿੱਧੀ ਗੋਸ਼ਟੀ ਹੋਈ, ਆਖਰ ਨੂੰ ਪਿੱਪਲ ਸਾਹਿਬ ਨੂੰ ਉਡਾਇਆ ਗਿਆ, ਨਾਨਕ ਮਾਤਾ ਸਾਹਿਬ ਦਾ ਸਾਰਾ ਜਲ ਸੁਕਾ ਦਿੱਤਾ, ਕਈ ਕੌਤਕ ਰਚੇ। ਆਖਰ ਨੂੰ ਧਰਤੀ ਮਾਤਾ ਨੇ ਪੁਕਾਰ ਕੀਤੀ ਸੀ ਵੀ ਮੈਂ ਧੰਨ ਗੁਰੂ ਨਾਨਕ ਦੇਵ ਜੀ ਦੀ ਧਰਤੀ ਹਾਂ ਤੇ ਮੈਂ ਸਿੱਧ ਮਾਤਾ ਦੀ ਧਰਤੀ ਨਹੀਂ। ਇਹ ਤੋਂ ਪ੍ਰਸਿੱਧ ਨਾਨਕ ਮਾਤਾ ਸਾਹਿਬ ਦੀ ਧਰਤੀ ਤੋਂ ਛੱਡ ਕੇ ਨਾ ਚਲੇ ਗਏ ਸਨ। ਤੇ ਗੁਰੂ ਨਾਨਕ ਦੇਵ ਜੀ ਤੋਂ ਬਾਅਦ ਤਕਰੀਬਨ ਇੱਕ ਸੌ ਦੋ ਸਾਲ ਬਣਦੇ ਨੇ ਤੇ ਨਾਨਕ ਮਾਤਾ ਸਾਹਿਬ ਦੀ ਧਰਤੀ ਤੇ ਕੋਈ ਸਿੱਖ ਸੇਵਾ ਕਰਨ ਵਾਲਾ ਨਹੀਂ ਸੀ ਤੇ ਨਾ ਹੀ ਧੰਨ ਗੁਰੂ ਨਾਨਕ ਦੇਵ ਜੀ ਕਿਸੇ ਸਿੱਖ ਨੂੰ ਛੱਡ ਗਏ ਸਨ। ਜਿਸ ਸਮੇਂ ਮੀਰੀ ਪੀਰੀ ਦੇ ਮਾਲਕ ਛੇਵੇਂ ਨਾਨਕ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਸ੍ਰੀ ਹਰਿਮੰਦਰ ਸਾਹਿਬ ਦੀ ਧਰਤੀ ਤੇ ਬੈਠੇ ਨੇ, ਉਸ ਸਮੇਂ ਭਾਈ ਬਿਧੀ ਚੰਦ, ਭਾਈ ਪੇੜਾ ਜੀ, ਭਾਈ ਗੱਟੂ ਜੀ, ਭਾਈ ਨਗਾ ਜੀ, ਭਾਈ ਜੇਠਾ ਜੀ, ਮਾਤਾ ਗੰਗਾ ਜੀ, ਬਾਬਾ ਬੁੱਢਾ ਜੀ, ਭਾਈ ਗੁਰਦਿੱਤਾ ਜੀ, ਬਾਬਾ ਅਲਮਸਤ ਜੀ ਤੇ ਬਾਬਾ ਸ੍ਰੀ ਚੰਦ ਜੀ ਸਨ। ਤੇ ਬਾਬਾ ਸ੍ਰੀ ਚੰਦ ਜੀ ਕਹਿੰਦੇ ਨੇ ਛੇਵੇਂ ਪਾਤਸ਼ਾਹ ਨੂੰ, ਕਹਿੰਦੇ ਮਹਾਰਾਜ ਪਿਤਾ ਦੇ ਚਰਨ ਪਏ ਨੇ ਸ੍ਰੀ ਨਾਨਕ ਮਾਤਾ ਸਾਹਿਬ ਦੀ ਧਰਤੀ ਤੇ, ਉੱਥੇ ਕੋਈ ਸਿੱਖ ਸੇਵਾ ਕਰਨ ਵਾਲਾ ਨਹੀਂ। ਤੇ ਜਿਹੜੇ ਬਾਬਾ ਅਲਮਸਤ ਸੀ ਨਾ, ਇਹ ਬਾਬਾ ਸ੍ਰੀ ਚੰਦ ਜੀ ਦਾ ਚੇਲਾ ਸੀ, ਉਹਨਾਂ ਨੂੰ ਬਹੁਤ ਮੰਨਦੇ ਸਨ, ਬੜਾ ਅੰਦਰ ਦੀ ਜਾਣਦੇ ਸਨ। ਪਰ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਤੇ ਬਾਬਾ ਸ੍ਰੀ ਚੰਦ ਜੀ ਨੇ ਆਪਸ ਵਿੱਚ ਵਿਚਾਰ ਕਰਦੇ ਨੇ। ਉਹਨਾਂ ਨੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਬਾਬਾ ਅਲਮਸਤ ਜੀ ਦੀ ਸੇਵਾ ਲਾਈ ਸੀ ਨਾਨਕ ਮਾਤਾ ਸਾਹਿਬ ਵਾਸਤੇ। ਉਹਨਾਂ ਨੇ ਬਾਬਾ ਅਲਮਸਤ ਜੀ ਇੱਥੇ ਪਹੁੰਚ ਕੇ ਨਾ ਬੜੀ ਪਿੱਪਲ ਸਾਹਿਬ ਦੀ ਸੇਵਾ ਕੀਤੀ ਹੈ, ਸੰਗਤ ਦੀ ਸੇਵਾ ਕਰਕੇ ਸੰਗਤ ਨੂੰ ਪਰਮਾਤਮਾ ਦੇ ਨਾਲ ਜੋੜਿਆ ਹੈ। ਕਾਫੀ ਦਿਨ ਸੇਵਾ ਕਰਦਿਆਂ ਕਰਦਿਆਂ ਜਿਹੜਾ ਸਾਸਾਂ ਜੀ ਗੋਰਖਨਾਥ ਦਾ ਚੇਲਾ ਸੀ ਮੁਸ਼ੰਦਰਨਾਥ, ਉਹ ਪਹਾੜਾਂ ਤੇ ਆਪ ਗੁਰੂ ਬਣ ਗਿਆ ਏ। ਉਹ ਡੇਢ ਸੌ ਚੇਲਾ ਲੈਂਦਾ ਤੇ ਨਾਨਕ ਮਾਤਾ ਸਾਹਿਬ ਦੀ ਧਰਤੀ ਤੇ ਵਾਪਸ ਫਿਰ ਆ ਗਏ ਨੇ। ਉਹਨਾਂ ਨੇ ਫਿਰ ਬਾਬਾ ਅਲਮਸਤ ਜੀ ਨੂੰ ਬੜਾ ਮਾਰਿਆ ਕੁੱਟਿਆ ਤੇ ਪਿੱਪਲ ਸਾਹਿਬ ਜੀ ਨੂੰ ਇਹਨਾਂ ਨੇ ਦੁਬਾਰਾ ਫਿਰ ਇੱਕ ਵਾਰੀ ਸੁਕਾਇਆ ਹੋਇਆ ਸੀ ਪਿੱਪਲ ਸਾਹਿਬ ਜੀ ਨੂੰ। ਜਦੋਂ ਧੰਨ ਗੁਰੂ ਨਾਨਕ ਦੇਵ ਜੀ ਨੇ ਹਰਾ ਕੀਤਾ ਏ, ਇਹਨਾਂ ਨੇ ਛੇਵੇਂ ਪਾਤਸ਼ਾਹ ਦੇ ਸਮੇਂ ਤੇ ਪਿੱਪਲ ਸਾਹਿਬ ਜੀ ਨੂੰ ਅੱਗ ਲਾ ਕੇ ਫਿਰ ਸਾੜ ਦਿੱਤਾ ਹੈ।
ਸਾੜ ਦਿੱਤਾ।
ਅੱਗ ਲਾ ਕੇ ਸਾੜਿਆ ਏ ਤੇ ਬਾਬਾ ਅਲਮਸਤ ਜੀ ਨੂੰ ਧੱਕੇ ਮਾਰ ਕੇ ਉੱਤੋਂ ਕੱਢ ਦਿੱਤਾ ਏ। ਤੇ ਸਾਧ ਸੰਗਤ ਜੀ ਉਸ ਸਮੇਂ ਇਹ ਸਾਰਾ ਜੰਗਲ ਸੀ, ਇਹ ਧਰਤੀ ਤੇ ਜੰਗਲ ਸੀ। ਇਸ ਧਰਤੀ ਤੇ ਇੱਥੇ ਆਏ ਨੇ ਬਾਬਾ ਅਲਮਸਤ ਜੀ, ਉੱਥੋਂ ਡਰਦੇ ਮਾਰੇ ਵਿਚਾਰੇ ਆ ਗਏ ਨੇ ਤੇ ਫਿਰ ਫਿਰ ਮਾਰਨ ਕੁੱਟਣਗੇ ਮੈਨੂੰ। ਇੱਥੇ ਆਏ ਨੇ ਤੇ ਜਿਹੜਾ ਬੋਹੜ ਖੜਾ ਸਾਧ ਸੰਗਤ ਜੀ, ਇਹ ਉੱਥੇ ਉਸ ਸਮੇਂ ਬੋਹੜ ਬੜਾ ਵੱਡਾ ਸੀ। ਇੱਥੇ ਬੜਾ ਵੱਡਾ ਦੱਸਦੇ ਨੇ ਬੋਹੜ ਵਿੱਚੋਂ ਖੋਖਲ ਬੋਹੜ ਸੀ। ਇੱਥੇ ਛੁਪ ਕੇ ਬਾਬਾ ਅਲਮਸਤ ਜੀ ਬੈਠੇ ਨੇ। ਇੱਥੇ ਬੈਠ ਕੇ ਅਰਦਾਸ ਕੀਤੀ, ਹੇ ਮਹਾਰਾਜ ਅੱਜ ਸਾਡੀ ਅਰਦਾਸ ਸੁਣੋ, ਸਾਡਾ ਹਾਲ ਵੇਖੋ ਤੇ ਸ੍ਰੀ ਨਾਨਕ ਮਾਤਾ ਸਾਹਿਬ ਦਾ ਹਾਲ ਵੇਖੋ। ਫਿਰ ਛੇਵੇਂ ਪਾਤਸ਼ਾਹ ਤਕਰੀਬਨ ਪੱਚੀ ਤੋਂ ਛੱਬੀ ਨਾਲ ਸਿੰਘ ਲਏ ਨੇ, ਹਰਿਮੰਦਰ ਸਾਹਿਬ ਦੀ ਧਰਤੀ ਤੇ ਚਾਲੇ ਪਾ ਕੇ ਕੁਰੂਕਸ਼ੇਤਰ ਲਾਗੇ ਕਰਾ ਪਿੰਡ, ਉੱਥੇ ਕੋਹੜੀ ਦਾ ਕੋਹੜ ਦੂਰ ਕੀਤਾ ਹੈ। ਗੁਰੂ ਪਾਤਸ਼ਾਹ ਨੇ ਗੜਗੰਗਾ ਪਾਰ ਕੀਤੀ, ਮੁਰਾਦਾਬਾਦ, ਕਾਂਸ਼ੀਪੁਰ, ਨਵਾਬਗੰਜ ਹੁੰਦਿਆਂ ਹੋਇਆਂ ਇੱਥੇ ਪੁੱਜੇ ਨੇ। ਇੱਥੇ ਆ ਕੇ ਕੋਈ ਸਮਾਂ ਇੱਥੇ ਗੁਜ਼ਾਰਿਆ ਹੈ। ਗੁਜ਼ਾਰ ਕੇ ਸਤਿਗੁਰੂ ਜੀ ਨੇ ਬਚਨ ਕੀਤਾ, ਕਹਿੰਦੇ ਸਿੱਖੋ ਉਹ ਸਾਡੇ ਵੱਡਿਆਂ ਦੀ ਧਰਤੀ ਏ, ਨਾਨਕ ਮਾਤਾ ਸਾਹਿਬ ਦੀ ਧਰਤੀ ਤੇ ਉਹਨਾਂ ਨੇ ਉੱਥੇ ਵੀ ਜਾਣਾ ਤੇ ਬੜੇ ਸਤਿਕਾਰ ਨਾਲ ਜਾਣਾ ਹੈ। ਤੇ ਅਸਾਸ ਜਿਹੜਾ ਆਹ ਪੇੜ ਖੜਾ ਨਾ, ਆਹ ਹਰਾ ਭਰਾ ਅੱਜ, ਇੱਥੇ ਗੁਰੂ ਪਾਤਸ਼ਾਹ ਨੇ ਸੁੱਕੇ ਕਿੱਲੇ ਮੰਗਾਏ ਸਨ, ਲੱਕੜ ਦੇ ਸੁੱਕੇ ਕਿੱਲੇ। ਇੱਥੇ ਗੁਰੂ ਪਾਤਸ਼ਾਹ ਨੇ ਆਪਣੇ ਹੱਥੀਂ ਅੱਡ ਕੇ ਇੱਥੇ ਘੋੜਾ ਬੰਨ੍ਹ ਕੇ ਨਾਨਕ ਮਾਤਾ ਸਾਹਿਬ ਦੀ ਧਰਤੀ ਤੇ ਗਏ ਸਨ। ਆ ਤੂੰ ਕਿਹੜਾ ਗਰਬੇਲ ਨਹੀਂ ਹੈ, ਉਹਨਾਂ ਵਰਤਾਈਆਂ ਖਲਾਉਂਦਾ ਪਿਆ ਅਰਦਾਸ ਕਰਕੇ ਪਰਨਾਮ। ਤੇ ਕਹਿੰਦੇ ਨੇ ਗੁਰੂ ਪਾਤਸ਼ਾਹ ਨੇ ਲੱਕੜ ਦੇ ਸੁੱਕੇ ਮੰਗਾ ਕਿੱਲੇ ਮੰਗਾ ਕੇ ਇਸ ਪੇੜ ਦੇ ਨਾਲ ਸੁੱਕਾ ਕਿੱਲਾ ਗੱਡ ਕੇ ਗੁਰੂ ਪਾਤਸ਼ਾਹ ਦਾ ਆਪ ਘੋੜਾ ਬੰਨਿਆ ਹੈ। ਇਹ ਨਾਲ ਜਿਹੜੇ ਸਿੰਘ ਸਨ, ਪੰਜ ਸਿੰਘ ਸਨ, ਨਾਲੇ ਸਤਿਗੁਰੂ ਦੇ ਗੜਵਈ ਸਿੰਘ, ਉਹਨਾਂ ਦੇ ਸੁੱਕੇ ਕਿੱਲੇ ਗੱਡੇ ਨੇ, ਇੱਥੇ ਘੋੜੇ ਬੰਨੇ ਸਨ। ਇੱਥੇ ਜੋੜੇ ਲਾ ਕੇ ਪੈਰੋਂ ਨੰਗਿਆਂ ਨਾਨਕ ਮਾਤਾ ਸਾਹਿਬ ਦੀ ਧਰਤੀ ਤੇ ਪੁੱਜੇ ਨੇ। ਜਾਣਾ ਜਾਣਦਾ ਪੜਨਾ ਲਈ ਉੱਥੇ ਜਾ ਕੇ ਇੱਥੋਂ ਜੋੜੇ ਲਾ ਕੇ ਨਾਨਕ ਮਾਤਾ ਸਾਹਿਬ ਦੀ ਧਰਤੀ ਤੇ ਗਏ ਨੇ। ਨਾਨਕ ਮਾਤਾ ਸਾਹਿਬ ਦੀ ਧਰਤੀ ਤੇ ਪਹਿਲੇ ਜਲ ਨਹੀਂ ਸੀ। ਆਪ ਜੀ ਬੌਲੀ ਸਾਹਿਬ ਗਏ ਹੋਣੇ ਕਿ ਜਾਣਾ ਹੈ?
ਹਾਂਜੀ।
ਅੱਛਾ, ਬੌਲੀ ਸਾਹਿਬ ਹੀ ਜਲ ਹੋਇਆ ਕਦੇ, ਹੋਰ ਕਿੱਧਰ ਜਲ ਨਹੀਂ ਸੀ। ਭਾਈ ਬਿਧੀ ਚੰਦ ਨੂੰ ਆਖਿਆ, ਕਹਿੰਦੇ ਸਿੱਖਾ ਆਪ ਜੀ ਕਟੋਰਾ ਜਲ ਭਰ ਕੇ ਲਿਆਓ। ਤੇ ਸਤਿਗੁਰੂ ਜੀ ਕੋਲੋਂ ਆਗਿਆ ਲੈ ਕੇ ਭਾਈ ਬਿਧੀ ਚੰਦ ਪਹੁੰਚੇ ਨੇ ਉਸ ਜਲ ਦੇ ਕੋਲ, ਕਟੋਰਾ ਜਲ ਭਰ ਕੇ ਲਿਆਂਦਾ ਹੈ। ਸਤਿਗੁਰੂ ਨੇ ਗੀਝੇ ਵਿੱਚ ਰੱਖਿਆ ਸੀ ਕੇਸਰ ਤੇ ਚੰਦਨ, ਤੇ ਸਤਿਗੁਰੂ ਨੇ ਆਖਿਆ ਸਿੰਘੋ ਆ ਜਲ ਦੇ ਵਿੱਚ ਘੋਲੋ। ਜਦੋਂ ਸਤਿਗੁਰੂ ਜੀ ਲਹਿੰਦੇ ਵੱਲ ਖੜੇ ਸਨ, ਚੜ੍ਹਦੇ ਵੱਲ ਨੂੰ ਮੂੰਹ ਸੀ। ਤਿੰਨ ਵਾਰਾਂ ਉਸ ਜਲ ਕੇਸਰ ਦਾ ਛੱਟੇ ਜਦੋਂ ਮਾਰੇ ਸਨ, ਉਹ ਸੜੇ ਹੋਏ ਪਿੱਪਲ ਸਾਹਿਬ ਜੀ ਨੂੰ ਹਰਾ ਭਰਾ ਕੀਤਾ ਹੈ। ਨਾਨਕ ਮਾਤਾ ਸਾਹਿਬ ਦੀ ਧਰਤੀ ਵਾਲਾ ਪਿੱਪਲ ਸਾਹਿਬ। ਉੱਥੋਂ ਪਰ ਵਾਪਸ ਆਏ ਨੇ, ਸਿੱਧਾਂ ਨੂੰ ਕਈ ਕਰੀਦੀਆਂ ਕੀਤੀਆਂ ਅੱਖਾਂ ਨੂੰ, ਉਹਨਾਂ ਨੂੰ ਸੋਧਾ ਲਾਇਆ ਹੈ ਤੇ ਨਾਨਕ ਮਾਤਾ ਸਾਹਿਬ ਦੀ ਧਰਤੀ ਤੋਂ ਛੱਡ ਕੇ ਚਲੇ ਗਏ ਨੇ। ਤੇ ਬਾਬਾ ਅਲਮਸਤ ਜੀ ਨੂੰ ਲੈ ਕੇ ਇੱਥੇ ਪਹੁੰਚੇ ਨੇ ਨਾ, ਤੇ ਬਾਬਾ ਅਲਮਸਤ ਜੀ ਨੂੰ ਕਹਿੰਦੇ ਨੇ ਸਿੱਖਾ ਤੁਸੀਂ ਨਾਲ ਨਹੀਂ ਤੁਹਾਨੂੰ ਅਸੀਂ ਖੜਨਾ, ਰਹਿਣਾ ਤੁਸੀਂ ਨਾਨਕ ਮਾਤਾ ਸਾਹਿਬ ਦੀ ਧਰਤੀ ਤੇ। ਕਹਿੰਦੇ ਸਤ ਬਚਨ। ਜਦੋਂ ਸਤਿਗੁਰੂ ਤੁਰਨ ਲੱਗੇ ਨੇ ਨਾ, ਤੇ ਬਾਬਾ ਅਲਮਸਤ ਜੀ ਅੱਖਾਂ ਦੇ ਵਿੱਚੋਂ ਨੀਰ ਵਾਹਿਆ, ਰੋਣ ਲੱਗੇ ਨੇ। ਤੇ ਸਤਿਗੁਰੂ ਜੀ ਨੇ ਪੁੱਛਿਆ, ਕਹਿੰਦੇ ਸਿੱਖਾ ਹੁਣ ਤੂੰ ਕਿਉਂ ਰੋਣਾ ਹੈ? ਤੇ ਸਤਿਗੁਰੂ ਜੀ ਨੂੰ ਕਹਿੰਦੇ ਨੇ ਸਤਿਗੁਰੂ ਜੀ ਅੱਜ ਸਾਡੀ ਆਪ ਜੀ ਨੇ ਸਾਡੀ ਅਰਦਾਸ ਸੁਣੀ ਹੈ, ਸਾਨੂੰ ਕਿਤੇ ਫਿਰ ਜ਼ਰੂਰਤ ਹੋਈ, ਸਾਨੂੰ ਕਿਸੇ ਫਿਰ ਪਰੇਸ਼ਾਨ ਕੀਤਾ, ਸਾਡੀ ਕੌਣ ਅਰਦਾਸ ਸੁਣੇਗਾ? ਤੇ ਸਤਿਗੁਰੂ ਜੀ ਪਿਆਰ ਵਿੱਚ ਆਏ ਨੇ, ਕਹਿੰਦੇ ਜਾ ਸਿੱਖਾ, ਜਿਵੇਂ ਧੰਨ ਗੁਰੂ ਨਾਨਕ ਦੇਵ ਜੀ ਦਾ ਪਿੱਪਲ ਸਾਹਿਬ ਹਰਾ ਭਰਾ ਹੋਇਆ ਏ, ਇਹ ਅੱਜ ਤੋਂ ਲੈ ਕੇ ਸਾਡੇ ਸੁੱਕੇ ਕਿੱਲੇ ਹਰੇ ਭਰੇ ਹੋਣਗੇ ਤੇ ਤੈਨੂੰ ਘਬਰਾਉਣ ਦੀ ਲੋੜ ਨਹੀਂ। ਚੌਵੀ ਘੰਟਿਆਂ ਦੇ ਵਿੱਚ ਇੱਕ ਵਾਰਾਂ ਇੱਥੇ ਸਾਡੇ ਜ਼ਰੂਰ ਚਰਨ ਪੈਣਗੇ। ਅੱਜ ਵੀ ਸਾਜ਼ ਨੇ ਘੋੜਿਆਂ ਦੇ ਪੈਰ ਅੱਜ ਵੀ ਲੱਗਦੇ ਨੇ। ਦਸ ਨੂੰ ਕਰੀਬਨ ਸਾਢੇ ਚੌਦਾਂ ਸਾਲ ਹੋ ਗਏ ਨੇ ਸੇਵਾ ਨਿਭਾਉਂਦਿਆਂ ਨੂੰ। ਸੰਗਤ ਆਉਂਦੀ ਏ, ਉਸ ਘੋੜਿਆਂ ਦੇ ਪੈਰਾਂ ਨੂੰ ਫਿਰ ਮਿਟਾ ਦਿੰਦੇ ਨੇ ਤੇ ਫਿਰ ਕਿਰਪਾ ਹੋ ਜਾਂਦੀ। ਸਤਿਗੁਰੂ ਨੇ ਆਖਿਆ ਵੀ ਸਾਡਾ ਕੋਈ ਸਮਾਂ ਨਹੀਂ, ਚੌਵੀ ਘੰਟਿਆਂ ਦੇ ਵਿੱਚ ਇੱਕ ਵਾਰੀ ਸਾਡੇ ਇੱਥੇ ਜ਼ਰੂਰ ਚਰਨ ਪੈਣਗੇ, ਤਾਂ ਘੋੜਿਆਂ ਦੇ ਪੈਰ ਲੱਗਦੇ ਨੇ। ਇੱਥੋਂ ਵਰ ਦੇ ਕੇ ਪਹੁੰਚੇ ਨੇ ਪੀਲੀਭੀਤ, ਬਾਜ ਬਹਾਦਰ ਦੇ ਘਰ ਵੀ ਰੁਕੇ ਨੇ ਅੱਠ ਦਿਨ। ਉੱਥੋਂ ਪਹੁੰਚੇ ਸਨ ਭਾਈ ਕੀ ਡਰੋਲੀ ਸਾਈਂ ਦਾਸ ਦੇ ਘਰ, ਉਹਦੇ ਘਰ ਵੀ ਪਹੁੰਚ ਕੇ ਤੇਰਾਂ ਦਿਨ ਉਹਦੇ ਘਰ ਰੁਕੇ ਨੇ। ਸਤਿਗੁਰੂ ਜੀ ਫਿਰ ਹਰਿਮੰਦਰ ਸਾਹਿਬ ਦੀ ਧਰਤੀ ਤੇ ਗਏ ਸਨ। ਇਹ ਇਤਿਹਾਸ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।